ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਹਿਬ ਬਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਹਾਂਜੀ, ਸਵੇਰ ਦਾ ਟਾਈਮ ਆ ਤੇ ਆਪਾਂ ਲੱਗੇ ਬਲੌਗ ਦੀ ਸਟਾਰਟਿੰਗ ਕਰਨ।
ਮਿੱਤਰਾ, ਮੇਰੀ ਕਬੂਤਰੀ ਉੱਡ ਕੇ ਉਹਦੇ ਬੈਠੀ ਪਿੰਡ।
ਇੱਧਰ ਫਿਰਦਾ ਜਸਕਰਨ, ਸਿਰ ਵਗੈਰਾ ਵਾਹਤਾ ਇਹਦਾ।
ਮੇਰੀ ਕਬੂਤਰੀ ਉੱਡ ਕੇ ਪਿੰਡ ਬਹਿ ਗਈ।
ਹਾਂ, ਕਬੂਤਰੀ ਉੱਡ ਗਈ ਇਹਦੀ ਅੱਜ।
ਉਹਦੇ ਬੈਠੀ ਉਰੇ ਆ, ਉੱਥੇ ਹੀ ਬੈਠੀ ਆ ਉਰੇ ਆ।
ਤੇ ਅੱਜ ਸਵੇਰੇ ਸਵੇਰੇ ਆਪਣੇ ਪੈ ਗਿਆ ਸੀਗਾ ਜੀ ਮੀਂਹ। ਇੰਨਾ ਨਹੀਂ ਪਿਆ ਹੈਗਾ, ਬੱਦਲ ਤਾਂ ਸਾਰੀ ਰਾਤ ਦਾ ਹੀ ਸੀਗਾ, ਬਸ ਬੂਰ ਝੂਰ ਜਿਹੀ ਪਈ ਆ, ਬਰੀਕ ਬਰੀਕ ਕਣੀਆਂ ਜਿਹੀਆਂ ਪਈਆਂ ਨੇ। ਤੇ ਵੈਸੇ ਮੌਸਮ ਠੰਡਾ ਹੋ ਗਿਆ, ਹਵਾ ਵਗੈਰਾ, ਹਵਾ ਸੋਹਣੀ ਚੱਲ ਰਹੀ ਹੈ। ਤੇ
ਉੱਥੇ ਹੀ ਬੈਠੀ ਆ।
ਮੀਂਹ ਇੰਨਾ ਕੋਈ ਖਾਸ ਨਹੀਂ ਪਿਆ ਹੈਗਾ, ਪਰ ਬੱਦਲ ਹੈਗਾ ਏ, ਮੌਸਮ ਵੀ ਠੰਡਾ ਹੈ। ਚਲੋ ਲੱਗਦੇ ਹਾਂ ਆਪਣੇ ਕੰਮ ਕਰਨ, ਕਾਰ ਕਰਨ। ਤੇ ਆਪਣੇ ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਲੜੀਆਂ ਵੀ ਸਟਾਰਟ ਹੋ ਗਈਆਂ।
ਦੇ ਹੁਣ
ਅੱਜ ਅਖੰਡ ਪਾਠ ਰਖਾਉਣਗੇ ਪਹਿਲਾਂ ਤੇ ਬਸ ਜੀ ਹੁਣ ਲਗਾਤਾਰ ਚੱਲਣਗੇ।
ਉਹ ਤੇ ਬੈਠੀ, ਉਹ ਤੇ ਬੈਠੀ।
ਦੇਖੋ, ਜਿੰਨਾ ਚਿਰ ਮੇਲਾ ਹੁੰਦਾ ਨਾ ਓਨਾ ਚਿਰ ਚੱਲਦੇ ਆ। ਮੈਂ ਹਾਲੇ ਤਰੀਕ ਨਹੀਂ ਦੇਖੀ ਹੈਗੀ ਮੇਲੇ ਦੀ ਕਿੰਨੀ ਆ, 25, 26, ਸ਼ਾਇਦ 27, ਇੱਥੇ ਕੁ ਤੱਕ ਹੋਊਗਾ। ਮੈਂ ਦੇਖੂੰਗੀ ਅੱਜ ਜੰਤਰੀ 'ਤੇ ਵੀ ਕਿੰਨੀ ਤਰੀਕ ਆ। ਨੌਵੀਂ ਦਾ, ਨੌਵੀਂ ਤੋਂ ਲੈ ਕੇ 10ਵੀਂ ਇਕਾਦਸ਼ੀ, ਇੱਦਾਂ 3 ਦਿਨ ਭਰਦਾ ਹੁੰਦਾ।
ਦੇ।
ਲਓ ਜੀ, ਇਹ ਹੈਗਾ ਦੁਪਹਿਰ ਦਾ 3 ਕੁ ਵਜੇ ਦਾ ਟਾਈਮ ਤੇ ਮੈਂ ਗਈ ਸੀਗੀ ਥੱਲੇ ਪਸ਼ੂਆਂ ਦੇ ਕੋਲ। ਮੈਂ ਕਿਹਾ ਵੀ ਚਲੋ ਨਾਲੇ ਗੋਹਾ ਵਗੈਰਾ ਖਿੱਚ ਦਿੰਦੇ ਹਾਂ। ਪਹਿਲਾਂ ਦੇਖ ਕੇ ਗਈ ਸੀ 2 ਕੁ ਵਜੇ, ਜਦ ਆਰਾਮ ਨਾਲ ਬੈਠੇ ਸੀਗੇ ਇਹ। ਤੇ ਮੈਂ ਫਿਰ ਹੁਣ ਆਈ ਸੀਗੀ, ਹੁਣ ਮੇਰੇ ਆਉਂਦੀ ਸਾਰੇ ਖੜ੍ਹੇ ਹੋ ਗਏ, ਇਹਨਾਂ ਨੇ ਗੋਹਾ ਵਗੈਰਾ ਕਰਤਾ ਤੇ ਹੁਣ ਆਪਾਂ ਗੋਹਾ ਖਿੱਚ ਦਾਂਗੇ। ਮੈਂ ਆਈ ਸੀਗੀ ਜੀ ਵਹਿੜੀ ਨੂੰ ਇੱਕ ਤਾਂ ਪਰੇ ਤਾਰਾ ਮੀਰਾ ਦੇਣਾ, ਇੱਕ ਮਿੱਠਾ ਸੋਡਾ, ਕਿਉਂਕਿ ਜੀ ਹਲੇ ਇਹਦੀ ਸੋਜ, ਮਤਲਬ ਲਿਓਟੀ ਦੇ ਵਿੱਚੋਂ ਸੋਜ ਉਤਰੀ ਨਹੀਂ ਹਾਲੇ, ਥੋੜ੍ਹੀ ਸੁੱਜੀ ਜਿਹੀ ਹੋਈ ਆ ਲਿਓਟੀ, ਸੋਜ ਵਗੈਰਾ ਹੈਗੀ ਆ, ਤਾਂ ਕਰਕੇ ਹੁਣ ਆਪਾਂ ਥੋੜ੍ਹਾ ਮਿੱਠਾ ਸੋਡਾ ਦੇ ਦਾਂਗੇ, ਨਾਲੇ ਤਾਰਾ ਮੀਰਾ ਦੇਵਾਂਗੇ, ਦੁੱਧ ਸਾਫ਼ ਹੋ ਜਾਊਗਾ। ਦੇਖੋ ਕਿਵੇਂ ਥਣਾਂ ਨੂੰ ਫੜਦੀ ਆ ਇਹ, ਥੋੜ੍ਹਾ ਦੁੱਧ ਚੁੰਘਦੀ ਆ ਇਹ, ਪਤਾ ਨਹੀਂ ਹੁਣ ਕਿਵੇਂ ਹਟੂਗੀ, ਚੁੰਘ ਲੈਂਦੀ ਆਪਣਾ ਦੁੱਧ ਆਪ ਇਹ ਪਹਿਲੜ ਆ। ਮੈਂ ਮਿੱਠਾ ਸੋਡਾ ਪਾ ਲਿਆ 2 ਰੋਟੀਆਂ 'ਤੇ, ਫਿਰ ਹੁਣ ਇਹਨੂੰ ਆਪਾਂ 2 ਚਮਚੇ ਦੇ ਦਾਂਗੇ। ਇਹਦੇ ਨਾਲ ਥਣਾਂ ਦੇ ਵਿੱਚ ਜਿਹੜੀਆਂ ਮਾੜੀ ਮੋਟੇ ਗੱਠਾਂ ਗੁੱਠਾਂ ਬਣੀਆਂ ਹੋਣਗੀਆਂ, ਦੁੱਧ ਜੰਮਿਆ ਹੋਊਗਾ, ਉਹ ਸਾਰਾ ਲੋਟ ਆ ਜਾਊਗਾ। ਅਸੀਂ ਅੱਗੇ ਵੀ ਇੱਕਣੇ ਦਿੰਦੇ ਹਾਂ ਆਪਦੀਆਂ ਗਾਇਆਂ ਨੂੰ। ਅਤੇ ਸੋਜ ਵਗੈਰਾ ਜਿਵੇਂ ਸੋਜਾ ਆਇਆ ਹੋਊਗਾ ਉਹ ਵੀ ਉਤਰ ਜੂਗਾ ਇਹਦੇ ਨਾਲ। ਅਤੇ ਦੁੱਧ ਸਾਫ਼ ਕਰਨ ਲਈ ਆਪਾਂ ਦਿੰਦੇ ਹੁੰਦੇ ਹਾਂ ਤਾਰਾ ਮੀਰਾ, ਕਿਉਂਕਿ ਜੀ ਹੁਣ ਬੋਲੀ ਕਈ ਦਿਨ ਹੋ ਗਏ ਚੱਲਦੀ ਨੂੰ, ਇਹਨੂੰ ਤਾਰਾ ਮੀਰਾ ਦੇਵਾਂਗੇ, ਸਮਾਰ ਕੇ ਖਿਲਾਵਾਂਗੇ ਅਤੇ ਫਿਰ ਸਾਰਾ ਦੁੱਧ ਸਾਫ਼ ਹੋ ਜਾਊਗਾ, ਨਹੀਂ ਤਾਂ ਫਿਰ ਹੌਲੀ ਹੌਲੀ ਹਟੂਗੀ ਬੋਲੀ ਬਣਨੀ, ਅਤੇ ਤਾਰੇ ਮੀਰੇ ਨਾਲ ਛੇਤੀ ਮਤਲਬ ਸਾਫ਼ ਹੋ ਜਾਂਦਾ ਦੁੱਧ।
ਵੈਸੇ ਵੀ ਬੈ ਬੂ ਤੋਂ ਵਧੀਆ ਹੁੰਦਾ ਤਾਰਾ ਮੀਰਾ, ਨਾਲੇ ਫੈਂਟ ਵਗੈਰਾ ਬਣੂਗੀ, ਕਿਉਂਕਿ ਜੀ ਦੁੱਧ ਆਪਾਂ ਨੇ ਫੈਂਟ 'ਤੇ ਹੀ ਪਾਉਣਾ ਨਾ, ਆਪਾਂ ਨੇ ਚੁੱਕ 'ਤੇ ਨਹੀਂ ਲਾਉਣਾ ਹੈਗਾ ਕਿਸੇ ਨੂੰ, ਦੋਜੀ ਨੂੰ ਹੀ ਪਾਵਾਂਗੇ ਫੈਂਟ 'ਤੇ। ਤਾਂ ਕਰਕੇ ਹੁਣ ਆਪਾਂ ਇਹਦੀ ਫੈਂਟ ਵੀ ਬਣਾਉਣੀ ਆ ਅਤੇ ਉਹਦੀ ਵੀ ਤਿਆਰੀ ਹੋ ਰਹੀ ਆ। ਉਹ ਸਮਾਨ ਵੀ ਹੁਣ ਆਪਾਂ ਨੇ ਇਹਨੂੰ ਪਾਉਣਾ ਸ਼ੁਰੂ ਕਰਤਾ, ਮਤਲਬ ਇਹ ਹੁਣ ਤਾਰਾ ਮੀਰਾ ਚਾਰਾਂਗੇ। ਬਾਕੀ ਫੀਡ ਦਾ ਥੈਲਾ ਇਹਦਾ ਮੁੱਕਣ ਵਾਲਾ ਹੀ ਆ, ਉਹ ਸਾਰਾ ਚਾਰ ਕੇ ਉਸ ਤੋਂ ਬਾਅਦ ਇਹਨੂੰ ਖਲ ਵਗੈਰਾ ਚਾਰਾਂਗੇ, ਫਿਰ ਨਾਲ ਤਾਂ ਦੁੱਧ ਤੁਰ ਪੂਗੀ। ਅਤੇ ਆਹੀ ਹੁੰਦੀ ਆ ਥੋੜ੍ਹਾ ਜਿਹਾ ਚਿਰ ਜੀ, ਪਹਿਲਾਂ ਪਹਿਲਾਂ ਜੇ ਡੰਗਰ ਸਾਂਭ ਲਿਆ ਤਾਂ ਫਿਰ ਦੁੱਧ 'ਤੇ ਵਧੀਆ ਆ ਜਾਂਦਾ, ਨਹੀਂ ਤਾਂ ਜੀ ਬਹੁਤ ਮੁਸ਼ਕਲ ਹੋ ਜਾਂਦੀ ਆ, ਪਸ਼ੂ ਛੇਤੀ ਛੇਤੀ ਦੁੱਧ 'ਤੇ ਨਹੀਂ ਆਉਂਦਾ ਹੈਗਾ। ਆਹੀ 10 ਕੁ ਦਿਨ 15 ਕੁ ਦਿਨ ਇਹਦੀ ਸਾਂਭ ਵਧੀਆ ਹੋ ਜਾਵੇ ਫਿਰ ਠੀਕ ਆ। ਅਤੇ ਕਾੜੇ ਵਗੈਰਾ ਦੋ ਦਿੱਤੇ ਨੇ, ਹਾਲੇ ਇੱਕ ਰਹਿੰਦਾ, ਵਿੱਚ ਜੇ ਮੈਂ ਛੱਡਤਾ ਸੀਗਾ ਅਤੇ ਹੁਣ ਇੱਕ ਅੱਧਾ ਹੁਣ ਦੇ ਦਾਂਗੇ। ਹੁਣ ਮੌਸਮ ਬਹੁਤ ਵਧੀਆ ਹੋਇਆ ਹੋਇਆ ਏ, ਜਿਵੇਂ ਹੁਣ ਕੱਲ੍ਹ ਦੀ ਹਵਾ ਚੱਲ ਰਹੀ ਆ ਬਹੁਤ ਸੋਹਣੀ, ਅੱਜ ਵੀ ਸਾਰੀ ਦਿਹਾੜੀ ਠੰਡਾ ਮੌਸਮ ਰਿਹਾ ਏ, ਹਵਾ ਚੱਲੀ ਗਈ ਆ। ਅਤੇ ਚਲੋ ਜੀ ਆਪਾਂ ਨੇ ਤਾਰਾ ਮੀਰਾ ਵੀ ਦੇ ਤਾ ਅਤੇ ਇਹ ਖਾ ਲੂਗੀ ਹੁਣ ਤਾਰਾ ਮੀਰਾ। ਅਤੇ ਬਸ ਜੀ ਆਪਣਾ ਇੱਥੇ ਹਾਲੇ ਟੋਕਾ ਰਹਿੰਦਾ ਘਰ ਤੋਂ, ਟੋਕਾ ਮੈਂ ਠਹਿਰ ਕੇ ਕਰੂੰਗੀ, ਕਿਉਂਕਿ ਜੀ ਮੇਰਾ ਉੱਪਰ ਵੀ ਚਾਹ ਵਗੈਰਾ ਧਰੀ ਹੋਈ ਸੀਗੀ। ਸਿਰਫ ਮੈਂ ਕਿਹਾ ਵੀ ਚਲੋ ਇਹਨੂੰ ਮਿੱਠਾ ਸੋਡਾ ਦੇ ਕੇ ਵੀ ਵਾਪਸ ਆ ਜਾਣਾ, ਮੈਂ ਘੱਟ 'ਤੇ ਕਰਕੇ ਛੱਡਿਆ ਸੀਗੀ। ਟੋਕਾ ਆ ਕੇ ਕਰਾਂਗੇ ਦੁਬਾਰਾ, ਫਿਰ ਇੱਕ ਗੇੜਾ ਉੱਪਰ ਮਾਰ ਕੇ ਆ ਕੇ ਫਿਰ ਟੋਕਾ ਕਰਾਂਗੇ। ਅਤੇ ਚਲੋ ਜੀ ਹੁਣ ਆਪਣਾ ਗੋਹਾ ਵਗੈਰਾ ਵੀ ਖਿੱਚਿਆ ਗਿਆ, ਸਾਫ਼ ਹੋ ਗਿਆ ਨਾ, ਥੱਲੇ ਹੁਣ ਖੜੀਆਂ ਰਹਿਣਗੀਆਂ।
ਦੇਖੋ ਮੌਸਮ ਕਿੰਨਾ ਵਧੀਆ, ਬਹੁਤ ਵਧੀਆ ਮੌਸਮ ਅੱਜ ਤਾਂ, ਬਹੁਤ ਸੁਹਾਵਣਾ ਮੌਸਮ ਹੋਇਆ ਪਿਆ, ਹਵਾ ਚੱਲ ਰਹੀ ਹੈ ਪੂਰੀ ਠੰਡੀ ਠਾਰ। ਤੇ ਇੱਕ ਤੁਹਾਨੂੰ ਹੋਰ ਚੀਜ਼ ਦਿਖਾਉਂਦੇ ਹਾਂ, ਇਹ ਬੈਠੇ ਮੁਰਗੇ ਆਪਣੇ, ਤੇ ਆਪਾਂ ਨੇ ਬਿਠਾਈ ਹੋਈ ਸੀਗੀ ਜੀ ਮੁਰਗੀ ਆਂਡਿਆਂ ਤੇ, ਉਹਨੇ ਬੱਚੇ ਕੱਢ ਲਏ। ਦੇਖੋ ਛੋਟੇ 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 ਬੱਚੇ ਨੇ। ਦੇਖੋ ਆਪਾਂ ਨੇ ਇਹ 14 ਅੰਡੇ ਰੱਖੇ ਸੀਗੇ, ਜਿਹਦੇ ਵਿੱਚੋਂ ਇੱਕ ਇਹਨੇ ਪੀ ਲਿਆ ਸੀਗਾ ਤੇ ਬਾਕੀ 6 ਖਰਾਬ ਨਿਕਲ ਗਏ। ਮਤਲਬ ਇਹਨੇ ਛੱਡ ਤੇ ਆਂਡੇ, ਇੱਕ ਦਿਨ ਲੇਟ ਰੱਖੇ ਸੀਗੇ, ਇੱਕ ਦੋ ਦਿਨ ਇੱਕ ਲੇਟ ਰੱਖਣ ਕਰਕੇ ਹੋ ਗਏ। ਤੇ 7 ਚੂਚੇ ਆਪਾਂ ਨੂੰ ਮਿਲੇ ਨੇ ਜੀ 14 ਦੇ ਵਿੱਚੋਂ 7 ਚੂਚੇ ਨਿਕਲੇ ਨੇ, ਛੋਟੇ ਛੋਟੇ ਬਹੁਤ ਸੋਹਣੇ ਲੱਗਦੇ ਨੇ ਫਿਰਦੇ। ਹੁਣ ਇਹ ਬਾਹਰ ਆਉਣ ਨੂੰ ਕਰ ਰਹੀ ਹੈ। ਸਾਡੇ ਜਸਕਰਨ ਦੇ ਸ਼ੌਂਕ ਨੇ ਇਹ, ਉਹ ਕਰਦੇ ਇਹੋ ਜਿਹੇ ਕੰਮ, ਉਹਨੇ ਬਿਠਾਏ ਨੇ ਇਹ। ਚਲੋ ਅੱਧੇ ਨਿਕਲਦਾ ਹੁੰਦਾ ਜੀ, ਜਿੰਨੇ ਕੁ ਆਂਡੇ ਰੱਖਦੇ ਨੇ ਉਹਨਾਂ ਚੋਂ ਅੱਧੇ ਕੁ ਪੱਲੇ ਪੈਂਦਾ ਹੁੰਦਾ। ਇਹ ਵੀ ਹੁਣ ਕਾਵਾਂ ਤੋਂ ਬਚਾ ਕੇ ਰੱਖਣੇ ਪੈਣੇ ਆ। ਤੇ ਉਹਦੀ ਕਬੂਤਰੀ ਚਲੇ ਗਈ ਸੀਗੀ, ਆ ਗਈ ਵਾਪਸ, 2 ਦਿਨ ਬਾਅਦ ਵਾਪਸ ਆਈ ਆ। ਉਹਨੂੰ ਬਹੁਤ ਅਫਸੋਸ ਹੋਇਆ ਪਿਆ ਸੀਗਾ ਮੇਰੀ ਕਬੂਤਰੀ ਉੜ ਗਈ, ਪਰ ਵਾਪਸ ਆ ਗਈ। ਇਹ ਵੀ ਮੈਂ ਹੁਣ ਦੇਖ ਲਈ, ਮੈਂ ਆਈ ਸੀਗੀ ਥੱਲੇ, ਗਾਂ ਨੂੰ ਤਾਰਾ ਮੀਰਾ ਪਾਉਣਾ ਸੀਗਾ, ਨਾਲੇ ਉਹ ਕਰਨਾ ਸੀਗਾ ਗੋਹਾ ਵਗੈਰਾ। ਮੈਂ ਕਿਹਾ ਖਿੱਚਿਆ ਮੈਂ, ਨਾਲੇ ਮਿੱਠਾ ਸੋਡਾ ਦੇ ਆਵਾਂ। ਤੇ ਇਹ ਵਿਹੜੇ 'ਚ ਫਿਰਦੀ ਦੇਖ ਲਈ ਮੈਂ, ਫਿਰ ਮੈਂ ਹੁਣ ਬੰਦ ਕਰਤੀ ਆ ਕੇ। ਚਲੋ ਜੀ, ਮੈਂ ਚੱਲੀ ਉੱਪਰ ਨੂੰ ਹੁਣ, ਆ ਕੇ ਫਿਰ ਟੋਕਾ ਕਰਦੀ ਹਾਂ ਮੈਂ। ਲਓ ਜੀ, ਹੁਣ ਆਪਾਂ ਇੱਥੇ ਚੀਰਨ ਲੱਗੇ ਆ ਮਿੱਠਾ ਕੱਦੂ। ਅੱਜ ਮਿੱਠੇ ਕੱਦੂ ਦੀ ਸਬਜ਼ੀ ਬਣਾਵਾਂਗੇ। ਕਈ ਭੈਣਾਂ ਕਹਿੰਦੀਆਂ ਵੀ ਸਾਡੇ ਵੱਲ ਤਾਂ ਇਹਨੂੰ ਕੀ ਕਹਿੰਦੇ ਨੇ, ਪੇਠਾ, ਪੇਠਾ ਕਿਹਾ ਜਾਂਦਾ। ਤੇ ਆਪਾਂ ਤਾਂ ਜੀ ਇਹਨੂੰ ਮਿੱਠਾ ਕੱਦੂ ਹੀ ਕਹਿੰਦੇ ਹਾਂ। ਪੇਠਾ ਸਾਡੇ ਵੱਲ ਆਗਰੇ ਦੇ ਪੇਠਾ, ਜਿਹੜੇ ਕੱਦੂ ਦਾ ਆਗਰੇ ਦਾ ਪੇਠਾ ਬਣਦਾ ਨਾ, ਉਹਨੂੰ ਕਹਿੰਦੇ ਨੇ। ਇਹਨੂੰ ਤਾਂ ਜੀ ਮਿੱਠਾ ਕੱਦੂ ਕਹਿੰਦੇ ਨੇ ਸਾਡੇ ਵੱਲ। ਰਾਜਪ੍ਰੀਤ ਹੋਣੀ ਗਏ ਸੀਗੇ ਉਹਨਾਂ ਦੇ ਘਰ ਇੱਕ ਦਿਨ, ਤੇ ਉਹਨਾਂ ਦਿੱਤੇ ਸੀਗੇ। ਹੁਣ ਤਾਂ ਸ਼ਾਇਦ ਕੋਈ ਕੋਈ ਲੱਗਦਾ ਹੋਊ, ਤਾਂ ਹੀ ਛੋਟੇ ਛੋਟੇ ਨੇ। ਉਹ ਤਾਂ ਥੋੜਾ ਜਿਹਾ ਖਰਾਬ ਜਿਹਾ ਹੀ ਹੋਇਆ ਹੋਇਆ ਸੀ ਮਾੜਾ। ਛਿਲਕਾ ਲਾ ਦਾਂਗੇ, ਜੇ ਨਰਮ ਹੁੰਦਾ ਫਿਰ ਤਾਂ ਵਿੱਚੇ ਪਾ ਦਿੰਦੇ, ਥੋੜਾ ਸਖਤ ਲੱਗਦਾ ਮੈਨੂੰ। ਮੈਂ ਗਰਮੀ ਨਾਲ ਭਿੱਜ ਗਈ, ਉੱਥੇ ਪੱਠੇ ਕੁਤਰ ਕੇ ਪਾ ਕੇ ਆਏ ਆ। ਮੈਂ ਨਾਲੇ ਗਰਮੀ ਸੁੱਕ ਜੂਗੀ, ਨਾਲੇ ਸਬਜ਼ੀ ਚੀਰ ਲੈਂਦੇ ਹਾਂ। ਟਾਈਮ ਰਹਿੰਦਾ ਹਲੇ 5 ਵਜੇ ਚ, ਤੇ ਆਪਣੇ ਸਬਜ਼ੀ ਚੀਰੀ ਜਾਊਗੀ ਜਾਨੂੰ, ਨਾਲੇ ਫਿਰ ਧਾਰਾਂ ਟਾਈਮ ਹੋ ਜਾਣਾ। ਅੱਜ ਤਾਂ ਜੀ ਰੱਬ ਨੇ ਮੌਸਮ ਬਹੁਤ ਵਧੀਆ ਕਰਿਆ ਹੋਇਆ, ਠੰਡਾ ਠੰਡਾ ਹਵਾ ਚੱਲੀ ਜਾਂਦੀ। ਆਪਣੇ ਉੱਪਰ ਲੱਗਦੀ ਬਹੁਤ ਆ। ਮੈਂ ਤਾਂ ਇੱਕ ਟਾਕੀ ਖੋਲੀ ਹੋਈ ਆ ਮਗਰਲੀ, ਇੱਧਰਲੀ ਖੋਲੀ ਨਹੀਂ, ਕਿਉਂਕਿ ਗੇਟ ਵੱਜਦੇ ਆ ਜ਼ੋਰ ਜ਼ੋਰ 'ਚ ਫਿਰ, ਤਾਂ ਕਰਕੇ ਇੱਕੋ ਟਾਕੀ ਖੋਲੀ ਹੋਈ ਆ, ਨਾਲ ਪੱਖਾ ਲਾਇਆ ਹੋਇਆ। ਵੈਸੇ ਤਾਂ ਹਵਾ ਵਾਧੂ ਚੱਲ ਰਹੀ ਹੈ, ਫਿਰ ਸਮਾਨ ਨਹੀਂ ਛੱਡਦੀ ਹੈਗੀ ਆ, ਕਾਂਸਾਂ ਤੋਂ ਗਿਰੀ ਜਾਂਦੇ ਨੇ, ਇੰਨੀ ਹਵਾ ਹੈ। ਚਲੋ ਜੀ, ਸਬਜ਼ੀ ਚੀਰ ਦਈਏ, ਫਿਰ ਮਿਲਾਂਗੇ ਤੁਹਾਨੂੰ।
ਲਓ ਜੀ, ਆਪਾਂ ਚੁੱਲ੍ਹੇ 'ਤੇ ਬਾਲ ਲਈ ਅੱਜ ਅੱਗ। ਇੱਥੇ ਹਵਾ ਚੱਲਦੀ ਹੈ ਵਧੀਆ, ਨਾਲੇ ਧੂੰਆਂ ਆਲੇ ਦੁਆਲੇ ਵੀ ਘੁੰਮੀ ਜਾਂਦਾ। ਇਹਦੀ ਭਾਫ ਬਣ ਬਣ ਕੇ ਉੜੀ ਜਾਊਗਾ। ਆਪਾਂ ਨੇ ਇਹ ਧਰ ਲਿਆ ਬੋਲੀ ਵਾਲਾ ਦੁੱਧ ਅੱਜ। ਇਹਦੀ ਬਣਾਉਂਦੇ ਹਾਂ ਕੋਈ ਸਵਾਦਿਸ਼ਟ ਬਰਫੀ ਵਗੈਰਾ ਬਣਾ ਲਾਂਗੇ ਜਾਂ ਮਿਲਕ ਕੇਕ, ਦੇਖਦੇ ਹਾਂ ਕੀ ਬਣਾਉਂਦੇ ਆ। ਵੈਸੇ ਹਾਲੇ ਤਾਂ ਮੈਂ ਧਰਿਆ ਹੀ ਆ, ਧੂੰਆਂ ਪੈ ਰਿਹਾ ਅੱਖਾਂ 'ਚ ਕਿਉਂਕਿ ਜੀ ਧੂੰਆਂ ਹਵਾ ਦੇ ਨਾਲ ਘੁੰਮਦਾ। ਦੇਖਦੇ ਹਾਂ ਕੀ ਬਣਾਉਂਦੇ ਹਾਂ, ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਫਿਰ ਬੋਲੀ ਵਾਲਾ ਬੋਲੀ ਤੇ ਬਣਾਉਂਦੇ ਹਾਂ। ਇਹਨੂੰ ਕਾੜ ਕਾੜ ਕੇ ਮਤਲਬ ਖੋਆ ਕੱਢ ਲਾਂਗੇ ਇਹਦਾ। ਮੈਂ ਹਵਾ ਹਾਲੇ ਤਾਂ ਧਰਿਆ ਵੀ ਉੜੀ ਜਾਊਗਾ ਭਾਫ ਬਣ ਬਣ ਕੇ। ਦੇਖੋ ਕਿੰਨਾ ਚਿਰ ਲੱਗਦਾ, ਟਾਈਮ ਲੱਗੂਗਾ ਹਾਲੇ ਤਾਂ, ਕਿਉਂਕਿ ਜੀ ਸਾਰਾ ਆਹ ਮਤਲਬ ਦੁੱਧ ਦੇ ਵਿੱਚ ਸਾੜਨਾ ਆਪਾਂ ਨੇ। ਲਓ ਜੀ, ਬਣਾ ਲਈਏ, ਫਿਰ ਤੁਹਾਨੂੰ ਦਿਖਾਉਂਦੇ ਹਾਂ। ਟਾਈਮ ਲੱਗੂਗਾ।
ਲਓ ਜੀ, ਆਪਾਂ ਨੇ ਬਣਾ ਲਈ ਇਸ ਤਰ੍ਹਾਂ ਤੇ ਸਵੇਰ ਨੂੰ ਮੈਂ ਇਹ ਭਾਂਡੇ ਦੇ ਵਿੱਚ ਲਾਤੀ, ਸੈੱਟ ਕਰਤੀ। ਦੇਖਦੇ ਹਾਂ ਸਵੇਰੇ ਜੇ ਜੰਮ ਗਈ ਤਾਂ ਪੀਸ ਕੱਟ ਲਾਂਗੇ, ਨਹੀਂ ਫਿਰ ਇੱਦਾਂ ਹੀ ਕੌਲੀਆਂ 'ਚ ਪਾ ਕੇ ਖਾ ਲੈਣਗੇ ਬੱਚੇ, ਹੈ ਨਾ। ਦੇਖੋ, ਇਹ ਉਸ ਤਰ੍ਹਾਂ ਦੀ ਬਣੀ ਆ, ਮਤਲਬ ਜਿਵੇਂ ਮਿਲਕ ਕੇਕ ਨਹੀਂ ਹੁੰਦਾ, ਮਿਲਕ ਕੇਕ ਦਾ ਟੇਸਟ ਹੁੰਦਾ, ਉੱਦਾਂ ਦਾ ਦਾਣੇਦਾਰ ਬਣ ਗਈ ਇਹ ਬੋਲੀ। ਐਨ ਕਾੜ ਕਾੜ ਕੇ ਖੋਏ ਵਾਂਗੂ ਬਣਾਈ ਆ, ਖਾਣ ਨੂੰ ਬਹੁਤ ਟੇਸਟੀ ਬਣੀ ਆ। ਟੇਸਟ ਕਰ ਲਈ ਅਸੀਂ ਸਾਰਿਆਂ ਨੇ ਅਤੇ ਬਾਕੀ ਹੁਣ ਸਵੇਰੇ ਇਹਦੇ ਪੀਸ ਬਣ ਗਏ ਤਾਂ ਪੀਸ ਕੱਟ ਲਾਂਗੇ, ਨਹੀਂ ਫਿਰ ਇੱਦਾਂ ਕੌਲੀਆਂ 'ਚ ਪਾ ਕੇ ਖਾ ਲਾਂਗੇ। ਚਲੋ ਜੀ, ਆਪਣਾ ਅੱਜ ਦਾ ਬਲੌਗ ਵੀ ਇੱਥੇ ਤੱਕ ਸੀਗਾ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ। ਤਦ ਤੱਕ ਲਈ ਓਕੇ, ਬਾਏ ਬਾਏ, ਟਾਟਾ।